ਸ਼ਹਾਦਤਾਂ ਨੂੰ ਬੜਾ ਰੁਤਬਾ ਦਿੱਤਾ ਗਿਆ। ਇਸਲਾਮ ਧਰਮ ਦੇ ਵਿੱਚ ਵੀ ਸ਼ਹਾਦਤ ਦਾ ਜਿਹੜਾ ਤਸੱਵੁਰ ਹੈ, ਉਹ ਬਹੁਤ ਹੀ ਆਲਾ ਔਰ ਬੜਾ ਬੁਲੰਦ ਹੈ। ਔਰ ਸ਼ਹਾਦਤ ਦਾ ਮਰਤਬਾ ਸਿਰਫ ਉਹਨਾਂ ਨੂੰ ਮਿਲਦਾ ਜਿਹੜੇ ਕਿ ਖੁਦਾ ਦੇ ਨਜ਼ਦੀਕ ਬੜੇ ਮਹਿਬੂਬ ਹੁੰਦੇ ਨੇ। ਤੇ ਇਹ ਜਿਹੜੀ ਬੱਚਿਆਂ ਦੀ ਸ਼ਹਾਦਤ ਹੈ, ਇਹ ਇਨਸਾਨੀ ਇਤਿਹਾਸ, ਜਿਹੜਾ ਵਿਸ਼ਵ ਦਾ ਇਤਿਹਾਸ ਹੈ, ਉਹਦੇ 'ਚ ਸਭ ਤੋਂ ਇੱਕ ਵਿਲੱਖਣ ਔਰ ਮੈਂ ਸਮਝਦਾ ਕਿ ਇੱਕ ਵੱਡੇ ਮਰਤਬੇ ਵਾਲੀ ਜਿਹੜੀ ਸ਼ਹਾਦਤ ਹੈ। ਅੱਜ ਕੱਲ੍ਹ ਬਹੁਤ ਸਾਰੇ ਲੋਕ ਜਿਹੜੇ ਨੇ, ਸ਼ਹਾਦਤਾਂ ਦੀ ਰਸਮ ਅਦਾ ਕਰਦੇ ਨੇ ਔਰ ਉਹਦੀ ਰਿਵਾਇਤ ਜਿਹੜੀ ਹੈ, ਉਹਨੂੰ ਅਦਾ ਨਹੀਂ ਕਰ ਪਾਉਂਦੇ। ਤੇ ਅਸੀਂ ਚਾਹੁੰਦੇ ਕਿ ਸਾਡੀ ਆਉਣ ਵਾਲੀ ਜਿਹੜੀ ਨਸਲ ਹੈ, ਖਾਸ ਕਰ ਜਿਹੜੇ ਪੰਜਾਬ ਦੇ ਲੋਕ ਨੇ ਔਰ ਖਾਸ ਕਰ ਸਿੱਖ ਪੰਥ ਦੇ ਨਾਲ ਸੰਬੰਧਿਤ ਜਿਹੜੇ ਲੋਕ ਨੇ, ਉਹਨਾਂ ਨੂੰ ਉਸ ਰਿਵਾਇਤ ਨੂੰ ਹਮੇਸ਼ਾ, ਉਸ ਦਾ ਟੀਚੇ ਨੂੰ ਆਪਣੇ ਸਾਹਮਣੇ ਰੱਖਣਾ। ਔਰ ਇਹਦਾ ਟੀਚਾ ਇਹ ਹੈ ਕਿ ਜਦੋਂ ਸਮਾਂ ਆਵੇ ਤੇ ਜ਼ਾਲਮ ਦੇ ਸਾਹਮਣੇ ਸੱਚ ਬੋਲਣਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬੱਚਿਆਂ ਦੀ ਜਿਹੜੀ ਸ਼ਹਾਦਤ ਹੈ, ਇਹਦਾ ਮਕਸਦ ਕੀ ਸੀ? ਇਹਦਾ ਮਕਸਦ ਸੀ ਕਿ ਪੰਜਾਬੀਆਂ ਨੂੰ ਇਹ ਸੁਨੇਹਾ ਦੇਣਾ ਕਿ ਅਗਰ ਪਾਵਰ ਵਿੱਚ ਬੈਠਾ ਹੋਇਆ ਬੰਦਾ ਤੁਹਾਨੂੰ ਆਪਣੀ ਮਰਜ਼ੀ ਦੇ ਮੁਤਾਬਕ ਚਲਾਣਾ ਚਾਹੇ, ਅਗਰ ਪਾਵਰ 'ਚ ਬੈਠੇ ਹੋਏ ਲੋਕ ਧਰਮ ਨੂੰ ਆਪਣੀ ਮਰਜ਼ੀ ਤੇ ਚਲਾਣਾ ਚਾਹੇ, ਤੇ ਫਿਰ ਸਿਰ ਝੁਕਾਇਆ ਨਹੀਂ ਜਾਂਦਾ, ਸਿਰ ਕਟਾਇਆ ਜਾਂਦਾ। ਸ਼ਹਾਦਤਾਂ ਨੂੰ ਬੜਾ ਰੁਤਬਾ ਦਿੱਤਾ ਗਿਆ। ਇਸਲਾਮ ਧਰਮ ਦੇ ਵਿੱਚ ਵੀ ਸ਼ਹਾਦਤ ਦਾ ਜਿਹੜਾ ਤਸੱਵੁਰ ਹੈ, ਉਹ ਬਹੁਤ ਹੀ ਆਲਾ ਔਰ ਬੜਾ ਬੁਲੰਦ ਹੈ। ਔਰ ਸ਼ਹਾਦਤ ਦਾ ਮਰਤਬਾ ਸਿਰਫ ਉਹਨਾਂ ਨੂੰ ਮਿਲਦਾ ਜਿਹੜੇ ਕਿ ਖੁਦਾ ਦੇ ਨਜ਼ਦੀਕ ਬੜੇ ਮਹਿਬੂਬ ਹੁੰਦੇ ਨੇ। ਤੇ ਇਹ ਜਿਹੜੀ ਬੱਚਿਆਂ ਦੀ ਸ਼ਹਾਦਤ ਹੈ, ਇਹ ਇਨਸਾਨੀ ਇਤਿਹਾਸ, ਜਿਹੜਾ ਵਿਸ਼ਵ ਦਾ ਇਤਿਹਾਸ ਹੈ, ਉਹਦੇ 'ਚ ਸਭ ਤੋਂ ਇੱਕ ਵਿਲੱਖਣ ਔਰ ਮੈਂ ਸਮਝਦਾ ਕਿ ਇੱਕ ਵੱਡੇ ਮਰਤਬੇ ਵਾਲੀ ਜਿਹੜੀ ਸ਼ਹਾਦਤ ਹੈ। ਅੱਜ ਕੱਲ੍ਹ ਬਹੁਤ ਸਾਰੇ ਲੋਕ ਜਿਹੜੇ ਨੇ, ਸ਼ਹਾਦਤਾਂ ਦੀ ਰਸਮ ਅਦਾ ਕਰਦੇ ਨੇ ਔਰ ਉਹਦੀ ਰਿਵਾਇਤ ਜਿਹੜੀ ਹੈ, ਉਹਨੂੰ ਅਦਾ ਨਹੀਂ ਕਰ ਪਾਉਂਦੇ। ਤੇ ਅਸੀਂ ਚਾਹੁੰਦੇ ਕਿ ਸਾਡੀ ਆਉਣ ਵਾਲੀ ਜਿਹੜੀ ਨਸਲ ਹੈ, ਖਾਸ ਕਰ ਜਿਹੜੇ ਪੰਜਾਬ ਦੇ ਲੋਕ ਨੇ ਔਰ ਖਾਸ ਕਰ ਸਿੱਖ ਪੰਥ ਦੇ ਨਾਲ ਸੰਬੰਧਿਤ ਜਿਹੜੇ ਲੋਕ ਨੇ, ਉਹਨਾਂ ਨੂੰ ਉਸ ਰਿਵਾਇਤ ਨੂੰ ਹਮੇਸ਼ਾ, ਉਸ ਦਾ ਟੀਚੇ ਨੂੰ ਆਪਣੇ ਸਾਹਮਣੇ ਰੱਖਣਾ। ਔਰ ਇਹਦਾ ਟੀਚਾ ਇਹ ਹੈ ਕਿ ਜਦੋਂ ਸਮਾਂ ਆਵੇ ਤੇ ਜ਼ਾਲਮ ਦੇ ਸਾਹਮਣੇ ਸੱਚ ਬੋਲਣਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬੱਚਿਆਂ ਦੀ ਜਿਹੜੀ ਸ਼ਹਾਦਤ ਹੈ, ਇਹਦਾ ਮਕਸਦ ਕੀ ਸੀ? ਇਹਦਾ ਮਕਸਦ ਸੀ ਕਿ ਪੰਜਾਬੀਆਂ ਨੂੰ ਇਹ ਸੁਨੇਹਾ ਦੇਣਾ ਕਿ ਅਗਰ ਪਾਵਰ ਵਿੱਚ ਬੈਠਾ ਹੋਇਆ ਬੰਦਾ ਤੁਹਾਨੂੰ ਆਪਣੀ ਮਰਜ਼ੀ ਦੇ ਮੁਤਾਬਕ ਚਲਾਣਾ ਚਾਹੇ, ਅਗਰ ਪਾਵਰ 'ਚ ਬੈਠੇ ਹੋਏ ਲੋਕ ਧਰਮ ਨੂੰ ਆਪਣੀ ਮਰਜ਼ੀ ਤੇ ਚਲਾਣਾ ਚਾਹੇ, ਤੇ ਫਿਰ ਸਿਰ ਝੁਕਾਇਆ ਨਹੀਂ ਜਾਂਦਾ, ਸਿਰ ਕਟਾਇਆ ਜਾਂਦਾ। ਸ਼ਹਾਦਤਾਂ ਨੂੰ ਬੜਾ ਰੁਤਬਾ ਦਿੱਤਾ ਗਿਆ। ਇਸਲਾਮ ਧਰਮ ਦੇ ਵਿੱਚ ਵੀ ਸ਼ਹਾਦਤ ਦਾ ਜਿਹੜਾ ਤਸੱਵੁਰ ਹੈ, ਉਹ ਬਹੁਤ ਹੀ ਆਲਾ ਔਰ ਬੜਾ ਬੁਲੰਦ ਹੈ। ਔਰ ਸ਼ਹਾਦਤ ਦਾ ਮਰਤਬਾ ਸਿਰਫ ਉਹਨਾਂ ਨੂੰ ਮਿਲਦਾ ਜਿਹੜੇ ਕਿ ਖੁਦਾ ਦੇ ਨਜ਼ਦੀਕ ਬੜੇ ਮਹਿਬੂਬ ਹੁੰਦੇ ਨੇ। ਤੇ ਇਹ ਜਿਹੜੀ ਬੱਚਿਆਂ ਦੀ ਸ਼ਹਾਦਤ ਹੈ, ਇਹ ਇਨਸਾਨੀ ਇਤਿਹਾਸ, ਜਿਹੜਾ ਵਿਸ਼ਵ ਦਾ ਇਤਿਹਾਸ ਹੈ, ਉਹਦੇ 'ਚ ਸਭ ਤੋਂ ਇੱਕ ਵਿਲੱਖਣ ਔਰ ਮੈਂ ਸਮਝਦਾ ਕਿ ਇੱਕ ਵੱਡੇ ਮਰਤਬੇ ਵਾਲੀ ਜਿਹੜੀ ਸ਼ਹਾਦਤ ਹੈ। ਅੱਜ ਕੱਲ੍ਹ ਬਹੁਤ ਸਾਰੇ ਲੋਕ ਜਿਹੜੇ ਨੇ, ਸ਼ਹਾਦਤਾਂ ਦੀ ਰਸਮ ਅਦਾ ਕਰਦੇ ਨੇ ਔਰ ਉਹਦੀ ਰਿਵਾਇਤ ਜਿਹੜੀ ਹੈ, ਉਹਨੂੰ ਅਦਾ ਨਹੀਂ ਕਰ ਪਾਉਂਦੇ। ਤੇ ਅਸੀਂ ਚਾਹੁੰਦੇ ਕਿ ਸਾਡੀ ਆਉਣ ਵਾਲੀ ਜਿਹੜੀ ਨਸਲ ਹੈ, ਖਾਸ ਕਰ ਜਿਹੜੇ ਪੰਜਾਬ ਦੇ ਲੋਕ ਨੇ ਔਰ ਖਾਸ ਕਰ ਸਿੱਖ ਪੰਥ ਦੇ ਨਾਲ ਸੰਬੰਧਿਤ ਜਿਹੜੇ ਲੋਕ ਨੇ, ਉਹਨਾਂ ਨੂੰ ਉਸ ਰਿਵਾਇਤ ਨੂੰ ਹਮੇਸ਼ਾ, ਉਸ ਦਾ ਟੀਚੇ ਨੂੰ ਆਪਣੇ ਸਾਹਮਣੇ ਰੱਖਣਾ। ਔਰ ਇਹਦਾ ਟੀਚਾ ਇਹ ਹੈ ਕਿ ਜਦੋਂ ਸਮਾਂ ਆਵੇ ਤੇ ਜ਼ਾਲਮ ਦੇ ਸਾਹਮਣੇ ਸੱਚ ਬੋਲਣਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬੱਚਿਆਂ ਦੀ ਜਿਹੜੀ ਸ਼ਹਾਦਤ ਹੈ, ਇਹਦਾ ਮਕਸਦ ਕੀ ਸੀ? ਇਹਦਾ ਮਕਸਦ ਸੀ ਕਿ ਪੰਜਾਬੀਆਂ ਨੂੰ ਇਹ ਸੁਨੇਹਾ ਦੇਣਾ ਕਿ ਅਗਰ ਪਾਵਰ ਵਿੱਚ ਬੈਠਾ ਹੋਇਆ ਬੰਦਾ ਤੁਹਾਨੂੰ ਆਪਣੀ ਮਰਜ਼ੀ ਦੇ ਮੁਤਾਬਕ ਚਲਾਣਾ ਚਾਹੇ, ਅਗਰ ਪਾਵਰ 'ਚ ਬੈਠੇ ਹੋਏ ਲੋਕ ਧਰਮ ਨੂੰ ਆਪਣੀ ਮਰਜ਼ੀ ਤੇ ਚਲਾਣਾ ਚਾਹੇ, ਤੇ ਫਿਰ ਸਿਰ ਝੁਕਾਇਆ ਨਹੀਂ ਜਾਂਦਾ, ਸਿਰ ਕਟਾਇਆ ਜਾਂਦਾ।